ਦਿਲ ਦੀ ਗਹਿਰਾਈਆਂ ਚੋਂ ਵੈਲਕਮ ਜੀ ਆਇਆਂ ਨੂੰ ਬਟਾਲਾ ਸ਼ਹਿਰ ਦੀ ਸਾਰੀ ਪ੍ਰੈਸ ਐਮਐਲਏ ਸਾਹਿਬ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਬਾਰ ਐਸੋਸੀਏਸ਼ਨ ਦੇ ਵਕੀਲ ਸਹਿਬਾਨ ਐਮਸੀ ਸਹਿਬਾਨ ਹੋਰ ਪਤਵੰਤੇ ਸੱਜਣ ਪਾਰਟੀ ਵੱਲੋਂ ਆਲੇ ਦੁਆਲੇ ਦੇ ਇਲਾਕੇ ਦੇ ਚੇਅਰਮੈਨ ਸਾਹਿਬ ਜਵਕਵਕਾ ਉਹਦੇ ਤੇ ਬਿਰਾਜਮਾਨ ਜਿੰਨੇ ਵੀ ਪਤਵੰਤੇ ਸੱਜਣ ਆਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਗੁੰਡਾਨਕ ਸਾਹਿਬ ਦੀ ਚਨ চোপਰਾ ਪਰ ਤਰਤੀ ਬਟਾਲਾ ਅੱਜ ਸੁਭਾਗ ਪ੍ਰਾਪਤ ਹੋਇਆ ਹੈ ਕਿ ਇੱਥੇ ਜਿਹੜਾ ਤਹਿਸੀਲ ਕੰਪਲੈਕਸ ਜਿਹੜਾ ਬਣਾਇਆ ਉਹ ਉਹਦਾ ਉਦਘਾਟਨ ਕਰਨ ਦਾ ਇੱਕੋ ਛੱਤਲੇ ਬਹੁਤ ਸਾਰੇ ਦਫ਼ਤਰ ਇੱਥੇ ਆ ਗਏ ਨੇ ਜਿਹਦੇ ਵਿੱਚ ਤਹਿਸੀਲਦਾਰ ਆਫਿਸ ਐਸਡੀਐਮ ਆਫਿਸ ਤਹਿਸੀਲਦਾਰ ਦੀ ਕੋਰਟ ਐਸਡੀਐਮ ਕੋਰਟ ਪਟਵਾਰੀ ਪਟਵਾਰਖਾਨੇ ਦੇ ਸਾਰੇ ਜਿੰਨੇ ਵੀ ਮੁਲਾਜ਼ਮ ਕਾਨੂੰਗੋ ਇਸ ਤੋਂ ਇਲਾਵਾ ਫਰਦ ਕੇਂਦਰ ਸੇਵਾ ਕੇਂਦਰ ਸਾਰੇ ਕੁਛ ਹੱਥ ਲੈ ਆ ਗਏ ਨਾਲ ਹੀ ਪੁਲ ਜਿਹੜਾ ਇਸ ਕੰਪਲੈਕਸ ਦੇ ਬਿਲਕੁਲ ਨਾਲ ਹੀ ਕੋਟ ਹੈ ਤੇ ਹੋਰ ਜਿਹੜੀਆਂ ਲੀਗਲ ਕੰਮਕਾਰਾਂ ਲਈ ਜਿੱਥੇ ਲੋਕ ਜ਼ਿਆਦਾ ਆਉਂਦੇ ਨੇ ਪਹਿਲਾਂ ਇਹ ਸ਼ਹਿਰ ਦੇ ਵਿਚਾਲੇ ਹੁੰਦਾ ਸੀ ਵਿੱਚ ਹੁੰਦਾ ਸੀ ਉੱਥੇ ਜਾ ਕੇ ਕਾਫੀ ਕੰਜੈਸਟਡ ਹੋ ਗਿਆ ਸੀਗਾ ਬਹੁਤ ਟ੍ਰੈਫਿਕ ਵਗੈਰਾ ਜਾਮ ਹੁੰਦੀ ਸੀ ਲੋਕਾਂ ਨੂੰ ਦਿੱਕਤ ਆਉਂਦੀ ਸੀ ਤੋ ਬੜੀ ਸ਼ਾਨਦਾਰ ਬਿਲਡਿੰਗ ਅ ਅੱਜ ਉਦਘਾਟਨ ਹੋਇਆ ਹੈ ਗਰਾਉਂਡ ਫਲੋਰ ਫਸਟ ਫਲੋਰ ਸੈਕੰਡ ਫਲੋਰ ਉਹਦੇ ਚ ਵੇਟਿੰਗ ਰੂਮ ਹੈ ਉਹਦੇ ਵਿੱਚ ਬਾਥਰੂਮ ਨੇ ਔਰ ਲੋਕਾਂ ਦੀ ਸਹੂਲਤ ਲਈ ਸਭ ਕੁਝ ਇੱਥੇ ਅਵੇਲੇਬਲ ਹੈ 5 ਪੁਆਇੰਟ 5 ਕਨਾਲ ਦੇ ਸਾਢੇ 5 ਕਨਾਲ ਦੇ ਵਿੱਚ ਇਹ ਜਗ੍ਹਾ ਬਣੀ ਹੈ 10 ਕਰੋੜ ਰੁਪਏ ਦੀ ਲਗਤ ਆਈ ਹੈ ਤੇ ਈਜ਼ੀ ਰਿਸਟਰੀ ਜਫਰਦਾਂ ਦੇ ਨਾਲ ਸੰਬੰਧਿਤ ਕੋਈ ਬਹੁਤ ਸਾਰੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਸਭ ਕੁਝ ਅਵੇਲੇਬਲ ਹੈ ਜੋ ਲੇਟੈਸਟ ਅਪਡੇਟਡ ਤਹਿਸੀਲ ਕੰਪਲੈਕਸ ਬਣੇ ਨੇ ਤੇ ਗੁਰਨਾਨਕ ਸਾਹਿਬ ਦੇ ਵਿਆਹ ਪੁਰਬ ਤੇ ਇੱਥੇ ਬਹੁਤ ਸਾਰਾ ਮੇਲੇ ਲੱਗਦੇ ਨੇ ਔਰ ਉਹਨਾਂ ਦਾ ਗੁਰਪੁਰਬ ਵਾਲਾ ਮਹੀਨਾ ਚੱਲ ਰਿਹਾ ਹੈ ਕਿ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਕਿ ਇਸ ਮਹੀਨੇ ਚ ਬਟਾਲਾ ਸ਼ਹਿਰ ਦੇ ਇੱਕ ਬਹੁਤ ਚਿਰਾਂ ਤੋਂ ਚੱਲੀ ਆ ਰਹੀ ਜਿਹੜੀ ਮੰਗ ਹੈ ਉਹ ਪੂਰੀ ਹੋ ਰਹੀ ਹੈ ਤੇ ਆਉਣ ਵਾਲੇ ਦਿਨਾਂ ਚ ਬਟਾਲਾ ਸ਼ਹਿਰ ਦੀ ਤਰੱਕੀ ਵਾਸਤੇ ਕਿਉਂਕਿ ਇੰਡਸਟਰੀਅਲ ਸਿਟੀ ਬਟਾਲਾ ਕਿਸੇ ਵੇਲੇ ਬਹੁਤ ਇੰਡਸਟਰੀ ਚ ਨਾਮ ਹੁੰਦਾ ਸੀ ਪਰ ਬਾਅਦ ਦੇ ਵਿੱਚ ਸਰਕਾਰਾਂ ਦੀਆਂ ਲਾਪਰਵਾਹੀਆਂ ਕਰਕੇ ਸ਼ਹਿਰ ਜਿਹੜਾ ਹੈ ਉਜਾੜ ਵੱਲੋਂ ਤੁਰ ਪਿਆ ਸੀ ਸੋ ਰੰਗਲੇ ਪੰਜਾਬ ਦੇ ਵਿੱਚ ਜਿਹੜੇ ਰੰਗ ਭਰ ਰਹੇ ਆ ਬਟਾਲੇ ਦਾ ਰੰਗ ਵੀ ਉਹਦੇ ਵਿੱਚ ਇੱਕ ਬੜਾ ਖੂਬਸੂਰਤ ਰੰਗ ਹੈ ਤੇ ਆਲੇ ਦੁਆਲੇ ਦੀਆਂ ਤਿੰਨ ਚਾਰ ਕੰਸਟੀਟੂਐਂਸੀਆਂ ਖਾਸ ਤੌਰ ਤੇ ਫਤਿਹਗੜ ਚੂੜੀਆਂ ਕਾਦੀਆਂ ਸ੍ਰੀ ਹਰਗੋਬਿੰਦ ਸਾਹਿਬ ਪੁਰਸਾਪ ਦੋ ਤਿੰਨ ਹੋਰ ਕੰਸਟੀਟੂਐਂਸੀਆਂ ਦੇ ਜਿਹੜੇ ਲੋਕ ਨੇ ਉਹ ਇੱਥੇ ਤਹਿਸੀਲ ਦੇ ਵਿੱਚ ਇੱਥੇ ਬਟਾਲੇ ਆਉਂਦੇ ਆ ਜੋਨਾਂ ਨੂੰ ਕਾਫੀ ਸਹੂਲਤ ਹੋਊਗੀ ਅਸੀਂ ਇਸ ਤੋਂ ਪਹਿਲਾਂ ਜਗਰਾਉਂ ਡਿੜਬਾ ਚੀਮਾ ਸੱਤ ਤਸੀਲਾਂ ਹੋਰ ਬਹੁਤ ਸਾਰੀਆਂ ਤਸੀਲਾਂ ਦੇ ਸੱਤ ਤਸੀਲਾਂ ਦਾ ਤਾਂ ਕਾਟਨ ਕਰ ਚੁੱਕੇ ਹਾਂ ਈਜ਼ੀ ਰਿਸਟਰੀ ਦਾ ਹੋ ਗਿਆ ਭ੍ਰਿਸ਼ਟਾਚਾਰ ਤਸੀਲਾਂ ਚੋਂ ਖਤਮ ਹੋ ਜੇ ਪਹਿਲਾਂ ਤਸੀਲ ਚ ਜਾਣ ਵੇਲੇ ਲੋਕਾਂ ਨੂੰ ਚਿੰਤਾ ਹੀ ਹੋਣ ਲੱਗ ਜਾਂਦੀ ਸੀ ਵੀ ਪਤਾ ਨਹੀਂ ਕੱਲ ਨੂੰ ਜਾਣਾ ਉਸ ਬਿਲਡਿੰਗ ਦੇ ਵਿੱਚੋਂ ਸਹੀ ਸਲਾਮਤ ਮੁੜਾਂਗੇ ਨਿੰਬੂ ਵਾਂਗੂ ਨਿਚੋੜ ਲੈਂਦੇ ਸੀ ਤੂੰ ਇਹਦੇ ਕੋਲੇ ਜਾ ਉਹ ਉਹਦੇ ਕੋਲੇ ਜਾ ਤੂੰ ਉਧਰ ਦਫ਼ਤਰ ਚ ਜਾ ਉਧਰੋਂ ਆ ਕੇ ਇੱਧਰ ਆ ਕੇ ਤਾਂ ਉਧਰ ਜਾ ਉਹ ਗੇੜਿਆਂ ਦੇ ਵਿੱਚ ਹੀ ਬੜਾ ਟਾਈਮ ਬਰਬਾਦ ਖੱਜਲ ਖਵਾਰੀ ਹੁੰਦੀ ਸੀ ਹੁਣ ਉਹ ਇੱਥੇ ਆਉਣਗੇ ਜਦੋਂ ਤਾਂ ਸਾਰਾ ਕੁਝ ਇੱਕੋ ਛੱਤ ਹਲੇ ਤੇ ਡਿਪਟੀ ਕਮਿਸ਼ਨਰਸ ਏਡੀਸੀ ਜਐਸਡੀਐਮ ਸਾਹਿਬ ਨੂੰ ਸਾਰਿਆਂ ਨੂੰ ਹਦਾਇਤਾਂ ਨੇ ਕਿ ਇੱਥੇ ਜਿਹੜਾ ਬੰਦਾ ਆ ਗਿਆ ਉਹਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਉਹ ਵਧੀਆ ਮੂਡ 'ਚ ਇੱਥੇ ਐਂਟਰ ਕਰੇ ਤਾਂ ਵਧੀਆ ਮੂਡ 'ਚ ਇੱਥੋਂ ਜਾਵੇ ਤਾ ਇਹ ਪ੍ਰਬੰਧ ਜਿਹੜੇ ਨੇ ਉਹ ਸਰਕਾਰਾਂ ਦੇ ਫਰਜ਼ ਬਣਦਾ ਤੇ ਅਸੀਂ ਇਹ ਫਰਜ਼ ਨਿਭਾ ਰਹੇ ਹਾਂ ਤੇ ਅੱਜ ਮੈਂ ਸ਼ੈਰੀ ਕਲਸੀ ਸਾਡੇ ਜਿਹੜੇ ਪਾਰਟੀ ਦੇ ਲੀਡਰ ਵੀ ਨੇ ਤੇ ਨਾਲ ਇਸ ਬਟਾਲਾ ਵਿਧਾਨ ਸਭਾ ਕੰਸਟੀਟੂਐਂਸੀ ਨੂੰ ਰਿਪਰੈਜ਼ੈਂਟ ਕਰਦੇ ਆ ਇਹਨਾਂ ਨੇ ਜੋ ਮੰਗ ਰੱਖੀ ਸੀ ਉਹਨੂੰ ਪੂਰਾ ਕੀਤਾ ਗਿਆ ਤੇ ਹੋਰ ਵੀ ਮੰਗਾ ਨੇ ਔਰ ਮੰਗਾਂ ਜਿਹੜੀਆਂ ਨੇ ਅੱਗੇ ਹੋਰ ਵਧਣ ਦੀਆਂ ਮੰਗਾਂ ਨੇ ਤਾ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਕੀਤੇ ਜਾਣਗੇ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਕਿ ਇਸ ਸਾਲ ਤੋਂ ਸੰਬੰਧਿਤ ਕੰਮ ਜਿਹੜੇ ਉਹਦੇ ਪੂਰੇ ਕਰ ਚੁੱਕੇ ਦੀ ਇਤਿਹਾਸਿਕ ਸ਼ਹਿਰ ਬਣ ਕਰਕੇ ਜਿੰਨ ਮੰਗਾ ਵਟਿਆ ਨੇ ਜਿ ਇੱਕ ਤਾਂ ਜ਼ਿਲ੍ਹਾ ਬਣਾਉਣ ਦੀ ਮੰਗ ਜੀ ਦੂਜਾ ਬਸ ਸਟੈਂਡ ਬਾਰ ਅਤੇ ਤੀਜਾ ਪੁਲਿਸ ਦਾ ਇੱਕ ਐਸਐਸਪੀ ਦਫ਼ਤਰ ਬਣਾਉਣ ਦੀ ਜੀ ਉਹ ਫਾਈਨਲ ਜੀ ਉਹਦੇ ਵੀ ਬਾਰੇ ਵਿਚਾਰ ਵਟਾਂਦਰੀ ਸਾਰੇ ਹੋ ਰਹੇ ਨੇ ਜਿਲੇ ਬਣਾਉਣ ਦਾ ਵੀ ਮੈਨੂੰ ਵਕੀਲ ਸਾਹਿਬਾਨ ਵੀ ਇੱਥੇ ਖੜੇ ਨੇ ਉਹਨਾਂ ਨੇ ਵੀ ਗੱਲ ਕਹੀ ਹੈ ਜਿੰਨੇ ਪੰਜ ਸਰਪੰਚ ਜਾਂ ਕੌਂਸਲਰ ਨਿਉਨ ਨੇ ਵੀ ਇਹ ਗੱਲ ਕਿ ਤੇ ਫਿਰ ਪੁਲਿਸ ਲਾਈਨ ਜਿਹੜੀ ਹੈ ਤੁਸੀਂ ਜਿੰਨੇ ਕਹਿੰਦੇ ਹੋ ਕਿ ਅੰਦਰ ਉਹਨੂੰ ਵੀ ਕਿਉਂਕਿ ਸਾਰੇ ਕੰਮ ਕੋਰਿਲੇਟਡ ਹੀ ਨੇ ਸਾਰੇ ਤਹਿਸੀਲ ਨਾਲ ਜੁੜੇ ਹੋਏ ਨੇ ਸਾਰੇ ਸੋ ਜੇ ਕੋਈ ਬੰਦਾ ਆਵੇ ਉਹਨੂੰ ਇੱਧਰ ਉੱਧਰ ਜਾ ਉਹਦਾ ਟਾਈਮ ਦੀ ਖਜਲਖੁਆਰੀ ਨਾ ਹੋਵੇ ਇਸ ਗੱਲ ਦੀ ਸਰਕਾਰ ਵਚਨਬੱਧ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਵਾਰ ਬਟਾਲੇ ਚ ਮੈਨੂੰ ਆਉਣਾ ਪੈਣਾ ਲੋਕ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਪੰਜਾਬ ਦੀ ਲੈਗਸੀ ਹੈ ਮੈਂ ਬਹੁਤ ਵਾਰੀ ਬੋਲ ਚੁੱਕਿਆ ਪੰਜਾਬ ਦਾ ਵਿਰਸਾ ਹੈ ਉਹ ਜਦੋਂ ਲਾਹੌਰ ਹੁੰਦੀ ਸੀ ਯੂਨੀਵਰਸਿਟੀ ਤਾਂ ਫਿਰ ਜਦੋਂ ਸ਼ਿਫਟਿੰਗ ਹੋਈ ਪਾਰਟੀਸ਼ਨ ਤੋਂ ਬਾਅਦ ਤਾਂ ਪਹਿਲਾਂ ਹੁਸ਼ਿਆਰਪੁਰ ਆਈ ਫਿਰ ਉਸ ਤੋਂ ਬਾਅਦ ਚੰਡੀਗੜ੍ਹ ਉਹਦੀ ਫੰਡਿੰਗ ਜਿਹੜੀ ਹੈ ਪੰਜਾਬ ਗਵਰਨਮੈਂਟ ਕਰਦੀ ਹੈ ਹੋਸਟਲ ਦਾ ਖਰਚਾ ਜਾਂ ਕੋਈ ਹੋਰ ਜਿੰਨੇ ਵੀ ਅਕਾਦਮਿਕ ਖਰਚੇ ਨੇ ਉਹ ਸਾਰੇ ਪੰਜਾਬ ਗਵਰਨਮੈਂਟ ਤਾਂ ਇਹ ਜਿਹੜਾ ਇਲੀਗਲ ਤਰੀਕੇ ਨਾਲ ਸੈਂਟਰ ਸਰਕਾਰ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਕੇ ਸੈਨੇਟ ਜਾਂ ਸਿੰਡੀਕੇਟ ਦੇ ਵਿੱਚ ਵੜਨਾ ਚਾਹੁੰਦੇ ਸੀ ਇਸ ਤੋਂ ਪਹਿਲਾਂ ਇਹਨਾਂ ਨੇ ਇੱਕ ਦੋ ਵਾਰੀ ਹੋਰ ਇੱਕ ਦੋ ਹੋਰ ਤਰੀਕਿਆਂ ਨਾਲ ਵੀ ਕੀਤੀ ਹੈ ਟਰਾਈ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀ ਜਿਵੇਂ ਕਿ ਕਿ ਸਾਡੇ ਕੁਝ ਹਰਿਆਣਾ ਦੇ ਨਾਲ ਲੱਗਦੇ ਜ਼ਿਲ੍ਹੇ ਜਿਹੜੇ ਨੇ ਯਮਨਾ ਨਗਰ ਪੰਚਕੁਲਾ ਅੰਬਾਲਾ ਜਾਂ ਸਹਾਰਨਪੁਰ ਵੀ ਉਹਨਾਂ ਦੇ ਜਿਹੜੇ ਕਾਲਜ ਨੇ ਉਹ ਸਾਡੇ ਯੂਨੀਵਰਸਿਟੀ ਨਾਲ ਜੋੜਦਾ ਤੁਸੀਂ ਪਰ ਉਹ ਅਸੀਂ ਇਹ ਮੰਗ ਜਿਹੜੀ ਹੈ ਜਦੋਂ ਮੈਂ ਮੀਟਿੰਗ ਦੇ ਵਿੱਚ ਗਿਆ ਸੀ ਮੈਂ ਬਿਲਕੁਲ ਕੋਰਾ ਇਨਕਾਰ ਕਰਤਾ ਸੀ ਮੈਂ ਕਿਹਾ ਵੀ ਆਲਰੇਡੀ 170 ਤੋਂ ਉੱਪਰ ਕਾਲਜ ਜਿਹੜੇ ਐਫੀਲੀਏਟਡ ਨੇ ਇਸ ਯੂਨੀਵਰਸਿਟੀ ਨਾਲ ਤੇ ਅਸੀਂ ਉਹਨਾਂ ਕਾਲਜਾਂ ਨੂੰ ਹੀ ਵਧੀਆ ਤਰੀਕੇ ਨਾਲ ਚਲਾਉਣਾ ਹੈ ਤੇ ਆਪ ਹੀ ਹਰਿਆਣਾ ਨਿਕਲਿਆ ਸੀ ਪਹਿਲਾਂ ਇਹ ਕਹਿ ਕੇ ਕਿ ਅਸੀਂ ਇਸ ਯੂਨੀਵਰਸਿਟੀ ਚੋਂ ਆਪਣੀ ਆਪਣੇ ਕਾਲਜਾਂ ਦੀ ਐਫੀਲੀਏਸ਼ਨ ਵਾਪਸ ਲੈਣੇ ਆ ਉਹਨੇ ਕੁਰਕਸ਼ੇਤਰ ਯੂਨੀਵਰਸਿਟੀ ਬਣਾ ਲਈ ਸੀ ਤੁਸੀਂ ਆਪਣੀ ਕੋਈ ਯੂਨੀਵਰਸਿਟੀ ਹੋਰ ਬਣਾ ਲਓ ਪਰ ਉਹ ਸੈਨੇਟ ਦੇ ਵਿੱਚ ਵੜਨਾ ਚਾਹੁੰਦੇ ਸੀ ਅਸਲ ਵਿੱਚ ਕਿਉਂਕਿ ਉਹਨਾਂ ਦੇ ਗ੍ਰੈਜੂਏਟਸ ਹੋਣ ਹੈ ਨਹੀਂਗੇ ਤੇ ਪੰਜਾਬ ਤੋਂ ਗ੍ਰੈਜੂਏਟ ਜਿਹੜੇ ਨੇ ਉਹ ਸੈਨੇਟ ਦੇ ਮੈਂਬਰ ਨੇ ਸਿੰਡੀਕੇਟ 'ਚ ਹੈਗੇ ਨੇ ਤਾਂ ਉਹ ਪੰਜਾਬ ਨਾਲ ਰਿਲੇਟਡ ਬੀਜੇਪੀ ਜਿਹੜੀ ਹੈ ਪੰਜਾਬ ਨਾਲ ਰਿਲੇਟਡ ਕੋਈ ਵੀ ਚੀਜ਼ ਹੋਵੇ ਉਹਦੇ ਤੇ ਡਾਕਾ ਮਾਰਨਾ ਚਾਹੁੰਦੇ ਆ ਹਟਾਉਣਾ ਚਾਹੁੰਦੇ ਆ ਪਰ ਮੈਂ ਬੀਬੀਐਮਬੀ ਦਾ ਮੁੱਦਾ ਈਵਨ ਪੰਜਾਬ ਦੀਆਂ ਝਾਕੀਆਂ ਬਾਰੇ ਵੀ ਇਹ ਕਹਿਣ ਲੱਗ ਜੰਦੇ ਨੇ ਕਿ 26 ਜਨਵਰੀ ਜਾਂ 15 ਅਗਸਤ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਸ਼ਾਮਲ ਨਹੀਂ ਕੀਤੀ ਜਾਊ। ਪੰਜਾਬ ਤੋਂ ਬਿਨਾਂ ਤੁਸੀਂ ਕਿਵੇਂ ਤੁਸੀਂ ਗਣਤੰਤਰ ਦਿਵਸ ਜਾਂ ਆਜ਼ਾਦੀ ਦਿਵਸ ਮਨਾ ਲਓਗੇ? ਪੰਜਾਬ ਦੀ ਗੈਰ ਹਾਜ਼ਰੀ 'ਚ ਜਿਨ੍ਹਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਹੋਣ। ਸويس ਕਰਕੇ ਲੜਾਈ ਸਾਡੀ ਭਾਵੇਂ ਉਹ ਬਿਜਲੀ ਬੋਰਡ ਨਾਲ ਸੰਬੰਧਿਤ ਹੈ ਭਾਵੇਂ ਭਾਖੜਾ ਬੋਰਡ ਨਾਲ ਸੰਬੰਧਿਤ ਹੈ ਭਾਵੇਂ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਹੈ ਐਜੂਕੇਸ਼ਨ ਨਾਲ ਸੰਬੰਧਿਤ ਹੈ। ਜਿੰਨਾ ਵੀ ਪੱਖ ਪੰਜਾਬ ਸਰਕਾਰ ਵੱਲੋਂ ਉਹਨਾਂ ਕੋਲ ਰੱਖਿਆ ਜਾਊਗਾ। ਔਰ ਜੇਤਾ ਹੋ ਲੀਗਲੀ ਕਿਉਂਕਿ ਸਹੀ ਆ ਸੀ ਜੇ ਤੋ ਏਦਾਂ ਮੰਨਦੇ ਨੇ ਠੀਕ ਨਹੀਂ ਤਾਂ ਕੋਈ ਹੋਰ ਤਰੀਕੇ ਪਰਉਣੇ ਪੈਣਗੇ ਪਰ ਪੰਜਾਬ ਆਪਣੇ ਹੱਕ ਕਦੇ ਨਹੀਂ ਛੱਡੂਗਾ ਔਰ ਕੁਝ ਵਿਰੋਧੀ ਪਾਰਟੀਆਂ ਜਾਂ ਕੋਈ ਕੂਡ ਪ੍ਰਚਾਰ ਕਰਨ ਵਾਲੇ ਪਤਾ ਨਹੀਂ ਮਿਲ ਗਏ ਜੀ ਕਿੱਟੇ ਹੋਵੇ ਸਾਡਾ ਕੋਈ ਇਹਦੇ ਨਾਲ ਪੰਜਾਬ ਯੂਨੀਵਰਸਿਟੀ ਚੋਂ ਸਾਡੇ ਐਮਐਲਏ ਤੇ ਮਨਿਸਟਰ ਤੇ ਸਾਡੇ ਐਮਪੀ ਨੇ ਮੀਟ ਹੇਅਰ ਮਲਵਿੰਦਰ ਕੰਗ ਉਹ ਪੰਜਾਬ ਯੂਨੀਵਰਸਿਟੀ ਚ ਪੜੇ ਹੋਏ ਨੇ ਸਾਡੇ ਕਈ ਐਮਐਲਏ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਰਹੇ ਨੇ ਸਾਡਾ ਤਾਂ ਆਪ ਪਾਰਟੀ ਦੀ ਐਲੂਮਨੀ ਜਿਹੜੀ ਹੈ ਉਹ ਪੰਜਾਬ ਜੁਸਟਿਸ ਨਾਲ ਸੰਬੰਧਿਤ ਹੈ। ਸਤਾਵ ਦੀ ਮਨਾ ਰਹੀ ਆ। ਜੀ ਜੀ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਉਹ ਮਨਾ ਰਹੇ ਆ ਬੜੇ ਜਿਹੜਾ ਸਰਕਾਰ ਨੇ ਪ੍ਰਬੰਧ ਕਰਕੇ ਜਿੱਥੇ-ਜਿੱਥੇ ਚਰਨ ਸ਼ੋਪ ਪ੍ਰਾਪਤ ਧਰਤੀ ਹੈ ਗੁਰੂ ਸਾਹਿਬ ਜਿੱਥੇ-ਜਿੱਥੇ ਗਏ ਉਹ ਅਸੀਂ ਸਿੱਖ ਵਿਦਵਾਨਾਂ ਤੋਂ ਸਿੱਖ ਪ੍ਰੋਫੈਸਰ ਸਾਹਿਬਾਨ ਤੋਂ ਸੰਤਾ ਮਹਾਪੁਰਸ਼ਾਂ ਤੋਂ ਸਾਰਾ ਕੁਝ ਡਿਟੇਲ ਦੇ ਵਿੱਚ ਅਸੀਂ ਉਹ ਲੈ ਲਏ ਨੇ ਨਕਸ਼ੇ ਸਾਰੇ ਉਹਨਾਂ ਪਿੰਡਾਂ ਦੇ ਵਿੱਚ ਆਲਰੇਡੀ ਗਰੰਟਾਂ ਵੀ ਚਲੀਆਂ ਗਈਆਂ ਨੇ ਬਹੁਤ ਸਾਰੇ ਪਿੰਡਾਂ ਨੂੰ ਅਸੀਂ 50-50 ਲੱਖ ਰੁਪਏ ਦੀ ਪਰ ਪਿੰਡ ਹੋਰ ਵੀ ਗਰੰਟਾਂ ਦੇਵਾਂਗੇ ਕੁਝ ਵੀ ਪੰਚਾਇਤਾਂ ਨੂੰ ਦੇਵਾਂਗੇ ਉਹ ਕੁਝ ਵੀ ਵਿਕਾਸ ਦੇ ਕੰਮ ਕਰਾ ਲੈਣ ਲਗਭਗ 70 ਕਰੋੜ ਦੇ ਨੇੜੇ ਤੇੜੇ ਗਰੰਟਾਂ ਜਿਹੜੀਆਂ ਨੇ 140 142 ਦੇ ਨੇੜੇ ਤੇੜੇ ਕਸਬੇ ਤੇ ਪਿੰਡ ਪੈਂਦੇ ਨੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਤੇ ਉੱਥੇ ਅਲੌਕਿਕ ਕੀਰਤਨ ਵੀ ਹੋਣਗੇ ਲਾਈਟ ਐਂਡ ਸਾਊਂਡ ਸ਼ੋ ਵੀ ਬਟਾਲੇ ਦੇ ਵਿੱਚ ਵੀ ਅੱਜ ਹੈਗਾ ਸ਼ਾਮ ਨੂੰ ਤੇ ਇਸ ਤੋਂ ਪਹਿਲਾਂ ਸ਼ੁਰੂ ਹੋ ਚੁੱਕੇ ਨੇ ਸ਼੍ਰੀਨਗਰ ਤੋਂ 18 ਤਰੀਕ ਨੂੰ ਅ ਅਸੀਂ ਜਾਵਾਂਗੇ ਸ਼੍ਰੀਨਗਰ ਤੋਂ ਕਸ਼ਮੀਰੀ ਪੰਡਤਾਂ ਦੇ ਇੱਕ ਪੂਰੇ ਜਥੇ ਸਮੇਤ ਉਥੋਂ ਯਾਤਰਾ ਸ਼ੁਰੂ ਹੋਊਗੀ ਮਾਲਵੇ ਚੋਂ ਦੋ ਯਾਤਰਾਵਾਂ ਆਉਣਗੀਆਂ ਤੇ ਨਾਲ ਮਾਝੇ ਚੋਂ ਦੁਆਬੇ ਚੋਂ ਤੇ ਉਹ 23 24 25 ਦਾ ਬਹੁਤ ਵੱਡਾ ਇੱਕ ਇਤਿਹਾਸਕ ਕੱਠ ਜਿਹੜਾ ਉਹ आनंदपुर साब के होऊंगा तेनु शिरगुरु अ एक भाद जी दे 350 ਸਾਲਾ ਸ਼ਹੀਦੀਪੁਰਬ ਤੇ ਅਖੰਡ ਪਟ ਸਾਹਿਬ ਦੇ ਪ੍ਰਕਾਸ਼ ਹੋਣਗੇ 25 ਤਰੀਕ ਨੂੰ ਭੋਗ ਪੈਣਗੇ 24 ਤਰੀਕ ਨੂੰ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹਿਸਟਰੀ ਦੇ ਵਿੱਚ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰਲੇ ਹੋ ਕੇ ਅਸੀਂ ਆਨੰਦਪੁਰ ਸਾਹਿਬ ਵਿਖੇ ਕਰ ਰਹੇ ਜਿਦੇ ਵਿੱਚ ਕਾਫੀ ਇਤਿਹਾਸਕ ਫੈਸਲੇ ਲੈ ਜਾਣਗੇ ਦੇਖੋ ਜੀ ਮੈਂ ਮੈਂ ਤਕੋ ਜੇ ਕਿਸੇ ਵੀ ਪਾਰਟੀ ਨੂੰ ਈਵੀਐਮ ਤੇ ਜਾਂ ਵੋਟਾਂ ਦੇ ਕੱਟਣ ਤੇ ਜਾਂ ਵੋਟਾਂ ਨੂੰ ਐਡ ਕਰਨ ਤੇ ਜਾਂ ਵੋਟਾਂ ਜਾਲੀ ਵੋਟਾਂ ਪਕਤਾਉਣ ਤੇ ਕੋਈ ਤਰਾਜ ਹੈ ਤਾਂ ਇਲੈਕਸ਼ਨ ਕਮਿਸ਼ਨ ਨੂੰ ਜਵਾਬ ਦੇਣਾ ਚਾਹੀਦਾ ਬਜਾਏ ਇਸ ਦੇ ਕਿ ਉਹ ਉਹਨੂੰ ਇਗਨੋਰ ਕਰ ਦੇਣ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਜਦੋਂ ਕਿ ਈਵੀਐਮ ਤੇ ਕੋਈ ਵੀ ਪਾਰਟੀ ਚਾਹੇ ਉਹ ਆਂਧਰਾ ਪ੍ਰਦੇਸ਼ ਦੀ ਹੈ ਚਾਹੇ ਉਹ ਮਹਾਰਾਸ਼ਟਰ ਦੀ ਹੈ ਚਾਹੇ ਤਾਮਿਲਨਾਡੂ ਦੀ ਹੈ ਚਾਹੇ ਉਹ ਛਤੀਸਗੜ੍ਹ ਦੀ ਹੈ ਚਾਹੇ ਕੋਈ ਵੀ ਪਾਰਟੀ ਹੈ ਜਿਉਂ ایਵੀਐਮ ਤੇ ਸਵਾਲ ਚੱਕਦੀ ਹੈ ਕਿ ایਵੀਐਮ ਜਿਹੜੀ ਹੈ ਉਹਦੇ ਚ ਕੋਈ ਗੜਬੜੀ ਤਾਂ ਭਾਜਪੀ ایਵੀਐਮ ਦੇ ਹੱਕ ਚ ਕਿਉਂ ਆ ਜਾਂਦੀ ਹੈ ਜੇ ਉਹਨਾਂ ਨੂੰ ਮੋਦੀ ਦੀ ਲਹਿਰ ਤੇ ਇੰਨੀ ਜਕੀਨ ਹੈ ਉਹ ਕਹਿੰਨ ਭਾਵੇਂ ਤੁਸੀਂ ਬੈਲਟ ਪੇਪਰ ਅਹੀਂ ਪਵਾ ਲਓ ਜੀ ਭਾਵੇਂ ਜਿਵੇਂ ਮਰਜ਼ੀ ਮਸ਼ੀਨਾਂ ਚੈੱਕ ਕਰਾ ਲਓ ਜੀ ਅਸੀਂ ਤਾਂ ਜਿੱਤਣਾ ਹੀ ਹੈ ਕਿਉਂਕਿ ਸਾਡੇ ਕੋਲੇ ਮੋਦੀ ਸਾਹਿਬ ਨੇ ਜਿਨ੍ਹਾਂ ਦੇ ਚਿਹਰੇ ਨੂੰ ਜਾਂ ਜਿਨ੍ਹਾਂ ਦੇ ਨਾਮ ਨੂੰ ਜਾਂ ਜਿਨ੍ਹਾਂ ਦੀ ਲਹਿਰ ਨੂੰ ਵੋਟ ਪੈਂਦੀ ਹੈ ਅਚਾਨਕ ਬੀਜੇਪੀ ਈਵੀਐਮ ਦੇ ਹੱਕ ਚ ਘਵਾ ਜਾਂਦੀ ਹੈ ਕਿ ਨਹੀਂ ਨਹੀਂ ਇਹ ਤਾਂ ਠੀਕ ਹੈ ਠੀਕ ਹੈ ਇਹ ਗੱਲ ਨਾ ਛੇੜੋ ਇਹ ਗੱਲ ਨਾ ਛੇੜੋ ਇਹਦਾ ਮਤਲਬ ਕੁਝ ਨਾ ਕੁਝ ਤਾਂ ਹੈ ਨਾ ਜਾਂਚ ਕਿਉਂ ਨਹੀਂ ਹੋਣ ਦਿੰਦੀ ਜਾਓ ਉਹ ਕਿਉਂ ਨਹੀਂ ਕਲੀਅਰ ਗੱਲ ਕਰਦੇ ਇਹ ਕਿ ਲੋਕਤੰਤਰ ਜਿਹੜਾ ਅ ਅਸੀਂ ਅਸੀਂ ਦਿੱਲੀ ਦੀ ਇਲੈਕਸ਼ਨ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਨੂੰ ਮਿਲੇ ਕਿ ਵੋਟਾਂ ਨਵੀਆਂ ਬਣੇ ਇੱਕੋ ਐਡਰੈਸ ਤੇ 80 80 ਵੋਟਾਂ ਬਣ ਰਹੀਆਂ ਨੇ ਵੋਟਾਂ ਕੱਟੀਆਂ ਵੀ ਜਾ ਰਹੀਆਂ ਨੇ ਸੰਜੇ ਸਿੰਘ ਸਾਡੇ ਰਾਜ ਸਭਾ ਦੇ ਮੈਂਬਰ ਨੂੰ ਉਹਨਾਂ ਦੀ ਘਰ ਵਾਲੀ ਦੀ ਵੋਟ ਕੱਟਦੀ ਕਿਉਂਕਿ ਉਹ ਨਵੀਂ ਦਿੱਲੀ ਵਿਧਾਨ ਸਭਾ ਚ ਪੈਂਦੇ ਸੀ ਕਈ ਵਾਰੀ ਨਹੀਂ ਪਤਾ ਲੱਗਦਾ ਇਹਨਾਂ ਨੂੰ ਐਦਾਂ ਹੀ ਕੱਟਦੀ ਬਾਅਦ ਜਦੋਂ ਪਤਾ ਲੱਗਿਆ ਫਿਰ ਕਹਿੰਦੇ ਹਾਂਜੀ ਬਣਾ ਦਾਂਗੇ ਸੋ ਇਹ ਲੋਕਤੰਤਰ ਲਈ ਬਹੁਤ ਕਾਹਤਕ ਚੀਜ਼ ਹੈ ਜਿੱਤੋ ਆਪਣੀਆਂ ਤੁਸੀਂ ਏਜੰਡੇ ਤੇ ਜਿੱਤੋ ਅਸੀਂ ਲੋਕਾਂ ਦੇ ਫਤਵੇ ਨੂੰ ਸਿਰ ਮੱਥੇ ਮੰਨਾਂਗੇ ਪਰ ਘਟੂ ਘਟ ਇਹ ਨਾ ਕਰੋ ਕਿ ਦੇਖੋ ਕਿ ਜਿੱਤ ਲੈਣਾ ਤੇ ਖੋ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਕਟੁਕਟ ਦੁੱਖੀਆਂ ਨਾਲ ਤਾਂ ਸਾਡੇ ਜੱਕੇ ਨਾ ਮਾਰੋ ਦੁੱਖੀਆਂ ਨਾਲ ਜੱਕੇ ਮਾਰਨ ਦੀ ਜਿਹੜੀ ਆदत ਹੈ ਇਹ ਲੋਕਤੰਤਰ ਲਈ ਖਤਰਨਾਕ ਹੈ ਜਿਹੜਾ ਰਾਜੇਪੁਰਿੰਗ ਦੇ ਕਲਿਤਮ ਦੋਸਤ ਪਿਆਰ ਦਿੱਤਾ ਉਸ ਤੋਂ ਬਾਅਦ ਤਰਨਤਨ ਦੀ ਲੱਗਦਾ ਕਾਂਗਰਸ ਨੇ ਨੰਬਰ ਦੇ ਦੇਖੋ ਜੀ ਮੈਂ ਕਿਸੇ ਬਿਆਨ ਨਾਲ ਤਰਨਤਨ ਦੀ ਇਲੈਕਸ਼ਨ ਨੂੰ ਨਹੀਂ ਜੋੜੂੰਗਾ ਤੁਸੀਂ ਸਵਾਲੇ ਪੁੱਛਦੇ ਕਿ ਕਿਹੜੇ ਵਿਕਾਸ ਦੇ ਕੰਮਾਂ ਤੇ ਵੋਟ ਮੰਗ ਰਹੇ ਹੋ ਜੀ ਰਾਜੇਪੁਰਿੰਗ ਦੇ ਨਾਂ ਤੇ ਵੋਟਾਂ ਮੰਗਾਂਗੇ ਸੀ ਜੇ ਰਾਜੇਪੁਰਿੰਗ ਬਿਆਨ ਦੇ ਦਿੱਤਾ ਤੇ ਤਰਨਤਨ ਦੀ ਇਲੈਕਸ਼ਨ ਬਦਲ ਜੂਗੀ ਰਾਜੇਪੁਰਿੰਗ ਦਾ ਬਿਆਨ ਹੀ ਗਲਤ ਹੈ ਉਹਨੂੰ ਪਹਿਲਾਂ ਸੋਚਣਾ ਚਾਹੀਦਾ ਸੀ ਬਾਅਦ ਵਿੱਚ ਮਾਫੀ ਮੰਗਣ ਲੱਗ ਜਾਂਦੇ ਆ। ਇਹ ਕਿਹੜਾ ਪਹਿਲਾ ਬਿਆਨ ਆ ਉਹਦਾ। ਉਦੋਂ ਪਹਿਲਾਂ ਵੀ ਇਦਾਂ ਕਰਦੇ ਰਹੇ ਕਾਂਗਰਸ ਦੀ ਮਾਨਸਿਕਤਾ ਇਹੀ ਹੈ। ਉਹ ਤਾਂ ਬਾਜਵਾ ਸਾਹਿਬ ਸਾਡੇ ਐਮਐਲਏ ਨੂੰ ਕਹਿੰਦੇ ਕਿ ਕਿਹੋ ਜਿਹਾ ਮਟੀਰੀਅਲ ਆ ਗਿਆ। ਇਹ ਜਮੂਰੇ ਆ ਗਏ। ਇਹਨਾਂ ਨੂੰ ਅਸੀਂ ਮਟੀਰੀਅਲ ਜਮੂਰੇ ਲੱਗਦੇ ਆ ਜੀ ਆਮ ਲੋਕ ਜਿਹੜੇ। ਇਥੋਂ ਮਾਨਸਿਕਤਾ ਝਲਕਦੀ ਹੈ। ਬਾਜਵਾ ਸਾਹਿਬ ਨੇ ਇਹ ਵੀ ਕਿਹਾ ਸੀ ਜਦੋਂ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਸੀਗਾ ਕਿ ਜਦੋਂ ਨਸਲੀ ਘੋੜਿਆਂ ਦੀ ਦੌੜ ਦੇ ਵਿੱਚ ਇੱਕ ਦੇਸੀ ਟੱਟੂ ਤੁਸੀਂ ਭੱਜਣ ਲਾ ਦੋਗੇ ਤਾਂ ਇਹੀ ਹਾਲ ਹੁੰਦਾ ਹੈ। ਜਕਰ ਸਾਹਿਬ ਨੇ ਕੀ ਕਿਹਾ ਸੀ ਜਦੋਂ ਪੈਰ ਦੀਆਂ ਜੁੱਤੀਆਂ ਚੱਕ ਕੇ ਸਿਰ ਤੇ ਧਰੋਂਗੇ ਤਾਂ ਫਿਰ ਇਹੀ ਹਾਲ ਹੁੰਦਾ ਸੋ ਇਹਨੇ ਇਹ ਕਿਹੜਾ ਇਹਨਾਂ ਦਾ ਪਹਿਲਾ ਬਿਆਨ ਹੈ ਕੋਈ ਇਹਨਾਂ ਦੀ ਮਾਨਸਿਕਤਾ ਇਹੀ ਹੈ ਪਰ ਹਾਂ ਤਰਨ ਤਰਨ ਦੇ ਵਿੱਚ ਅਸੀਂ ਆਪਣੇ ਕੰਮ ਦੱਸ ਰਹੇ ਹਾਂ ਜੀ ਕਿ 58962 ਨੌਕਰੀਆਂ ਦੇ ਚੁੱਕੇ ਆ ਸਰਕਾਰੀ ਹੁਣ ਤੱਕ ਬਿਨਾਂ ਕਿਸੇ ਕੈਸ਼ ਤੋਂ ਤੇ ਫਰਮਾਇਸ਼ ਤੋਂ ਐਸਐਸਐਫ ਸੜਕ ਸੁਰੱਖਿਆ ਫੋਰਸ ਬਣਾਈ ਹੈ 48% ਮੌਤਾਂ ਸੜਕਾਂ ਦੇ ਘਟ ਗਈਆਂ ਇਹ ਗੜਕਰੀ ਸਾਹਿਬ ਨੇ ਰਾਸ ਸਭਾ ਦੇ ਵਿੱਚ ਦੱਸਿਆ ਜਿਹੜੀ ਬੱਤੀ ਹੈ ਖੇਤਾਂ ਵਾਲੀ ਉਹ ਦਿਨੇ ਆਉਂਦੀ ਹੈ ਤੇ ਅਨਲਿਮਿਟਡ ਆਉਂਦੀ ਹੈ ਬਿਜਲੀ ਜਿਹੜੀ ਘਰਾਂ ਵਾਲੀ ਹੈ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ 19 ਟੋਲ ਪਲਾਜੇ ਬੰਦ ਹੋ ਗਏ 67 ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ ਜੀ ਉਥੋਂ ਠੀਕ ਹੈ ਜੀ ਤੇ ਜਿੰਨੇ ਕੰਮ ਹੁਣ ਤੱਕ ਅਸੀਂ ਕੀਤੇ ਨੇ ਭਾਵੇਂ ਉਹ ਪਿੰਡਾਂ ਨਾਲ ਸੰਬੰਧਿਤ ਨੇ ਭਾਵੇਂ ਸ਼ਹਿਰਾਂ ਨਾਲ ਸੰਬੰਧਿਤ ਨੇ ਸਕੂਲਾਂ ਦਾ ਕਾਇਆਪਲਟ ਹੋ ਗਿਆ ਸਾਡੇ ਬੱਚੇ ਜਿਹੜੇ ਸਰਕਾਰੀ ਸਕੂਲਾਂ ਚ ਪੜ੍ਹ ਕੇ JEE Main JEE Advanced ਦੇ ਪੇਪਰ ਕਲੀਅਰ ਕਰ ਰਹੇ ਨੇ ਆਮ ਆਦਮੀ ਕਲੀਨਿਕ ਜਿਹੜਾ ਉਹਦੇ ਚ 4 ਕਰੋੜ ਦੇ ਨੇੜੇ ਤੇੜੇ ਲੋਕ ਜਿਹੜੇ ਉਹ ਹੁਣ ਤੱਕ ਫੁੱਟਫੌਲ ਦੇ ਵਿੱਚ ਡਾਟੇ ਦੇ ਵਿੱਚ ਆਇਆ ਕੋਈ ਆ ਚੁੱਕੇ ਨੇ ਤੁਸੀਂ ਕਹੋਗੇ ਵੀ 3 3.5 ਕਰੋੜ ਤਾਂ ਵਾਦੀ ਹੈ 4 ਕਰੋੜ ਕਿਵੇਂ ਆ ਗਿਆ ਕਈ ਬੰਦੇ ਦੋ ਦੋ ਤਿੰਨ ਤਿੰਨ ਵਾਰੀ ਵੀ ਆ ਗਏ ਨਾ ਪਰ ਹਾਂ ਚਲੋ ਐਂ ਕਰੋ 4 ਕਰੋੜ ਨੂੰ ਪੱਤੇ ਨੀਤੀ ਵੰਡ ਦਿੰਦੇ ਆ ਤਾਂ ਵੀ 1 ਕਰੋੜ ਤੋਂ ਵੱਧ ਬੰਦਾ ਤਾਂ ਆ ਗਿਆ ਨਾ 1/3 ਸਾਡੀ ਆਬਾਦੀ ਦਾ ਉਹ ਉੱਥੋਂ ਦਵਾਈਆਂ ਲੈ ਕੇ ਠੀਕ ਹੋ ਗਿਆ ਅਸੀਂ ਆ ਮੁੱਦੇ ਲੈ ਕੇ ਜਾ ਰਹੇ ਹਾਂ ਸਕੂਲਾਂ ਦਾ ਪੜਾਈਆਂ ਦਾ ਤੇ ਇਹ ਮੁੱਦੇ ਲੈ ਕੇ ਜਾ ਰਹੇ ਨੇ ਲੜਾਈਆਂ ਦਾ ਇਹਨਾਂ ਦੇ ਕੈਂਡੀਡੇਟ ਕੀ ਕਹਿੰਦੇ ਨੇ ਇੱਕ ਕਹਿੰਦਾ ਮਰਨ ਨੂੰ ਤਿਆਰ ਰਹੋ ਦੂਜਾ ਕਹਿੰਦਾ ਮਾਰਨ ਨੂੰ ਤਿਆਰ ਰਹੋ ਆ ਆ ਲੜਾਈਆਂ ਚ ਪਾ ਕੇ ਸਾਨੂੰ ਇਹ ਪੋਲਰਾਈਜੇਸ਼ਨ ਕਰ ਰਹੇ ਹੈ ਆ ਲੜਾਈਆਂ ਚ ਪਾ ਕੇ ਵੋਟਾਂ ਮੰਗਦੇ ਆ ਧਮਕੀਆਂ ਦੇ ਕੇ ਵੋਟਾਂ ਮੰਗਦੇ ਆ ਐਦਾਂ ਵੋਟਾਂ ਮੇਕੀ ਸੋ ਤਰਨ ਤਰਨ ਦੀ ਇਲੈਕਸ਼ਨ ਅੱਜ ਮੈਂ ਇਸ ਤੋਂ ਬਾਅਦ ਹੁਣ ਫੇਰ ਤਰਨ ਤਰਨ ਜਾਊਂਗਾ ਤਨਚਾਰ ਮੇਰੀਆਂ ਜਨ ਸਭਾ ਮ ਰੈਲੀਆਂ ਨੇ ਮੇਰੀਆਂ ਤੇ ਆਪਣੇ ਵੱਲੋਂ ਬੈਸਟ ਐਫਰਟ ਕਰਾਂਗੇ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਲੋਕਤੰਤਰ ਚ ਮਾਲਕ ਲੋਕ ਨੇ ਔਰ ਜਿਸ ਤਰੀਕੇ ਦਾ ਅਸੀਂ ਮਾਹੌਲ ਦੇਖ ਰਹੇ ਹਾਂ ਚੰਗਾ ਫਲ ਤੇ ਚੰਗਾ ਫੁੱਲ ਲੱਗਣਗੇ ਔਰ ਤਰਨ ਤਰਨ ਲੱਕੇ ਨੂੰ ਵਿਕਾਸ ਦੀਆਂ ਲੀਹਾਂ ਤੇ ਪਹਿਲਾਂ ਵੀ ਤੁਰ ਰਿਆ ਉਹ ਗੱਡੀ ਹੋਰ ਤੇਜ਼ ਹੋਊਗੀ ਆਮ ਆਦੀ ਪਾਰਟੀ ਬੜੇ ਵਧੀਆ ਮਾਰ ਜਨ ਤੇ 14 ਤਰੀਕ ਨੂੰ ਜਿੱਤ ਰਹੀ ਧੰਨਵਾਦ